ਪ੍ਰੋਗਰਾਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਲਵਿੰਦਰ ਸਿੰਘ ਬਾਜਵਾ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਹੀ ਅੱਜ ਦੀਵਾਲੀ ਦੇ ਤਿਉਹਾਰ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਸਾਰੇ ਹੀ ਜਿੰਨੇ ਤੁਸੀਂ ਜਿੱਥੇ ਜਿੱਥੇ ਵੀ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋ, ਜਿੱਥੇ ਜਿੱਥੇ ਬੈਠੇ ਹੋ, so I wish you happy Diwali. ਅਤੇ ਸਾਰੇ ਹੀ ਆਪਣੇ ਪਰਿਵਾਰਾਂ ਦੇ ਨਾਲ, ਜਿੱਥੇ ਜਿੱਥੇ ਬੱਚਿਆਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਇਹ ਜਿਹੜੀ ਦੀਵਾਲੀ ਹੈ ਤੁਸੀਂ ਹਮੇਸ਼ਾ ਖੁਸ਼ੀਆਂ ਦੇ ਭੰਡਾਰ ਤੁਹਾਡੇ ਲਈ ਲੈ ਕੇ ਆ ਜਾਵੇ। So wish you happy Diwali. ਸੋ ਸਾਰੇ ਪਰਿਵਾਰਾਂ ਦੇ ਲਈ ਅਸੀਂ ਤੁਹਾਡੇ ਲਈ ਅਰਦਾਸ ਕਰਦੇ ਹਾਂ ਕਿ ਤੁਸੀਂ ਖੁਸ਼ੀਆਂ ਦੇ ਨਾਲ ਇਹ ਦੀਵਾਲੀ ਮਨਾਓ। ਦੀਵਾਲੀ ਵਾਲਾ ਦਿਨ ਜਿਹੜਾ ਬੜਾ ਖੁਸ਼ੀਆਂ ਭਰਿਆ ਹੁੰਦਾ ਹੈ, ਜਿਸ ਦੇ ਵਿੱਚ ਮਠਿਆਈਆਂ ਵੰਡੀਆਂ ਜਾਂਦੀਆਂ ਹਨ, ਦੀਪਮਾਲਾ ਕੀਤੀ ਜਾਂਦੀ ਹੈ, ਕਿਉਂਕਿ ਖਾਸ ਤੌਰ ਤੇ ਇਹ ਜਿਹੜੀ ਇੰਡੀਆ ਦੇ ਵਿੱਚ ਜਿਹੜੀ ਹਿੰਦੂ ਧਰਮ ਦੇ ਵਿੱਚ ਦੀਵਾਲੀ ਇਸ ਕਰਕੇ ਮਨਾਈ ਜਾਂਦੀ ਹੈ ਕਿ ਉਸ ਦਿਨ ਸ਼੍ਰੀ ਰਾਮਚੰਦਰ ਜੀ, ਸੀਤਾ ਜੀ ਅਤੇ ਲక్ష్ਮਣ ਜੀ ਜਿਹੜੇ ਸਨ, ਚੌਦਾਂ ਸਾਲ ਦੇ ਬਨਵਾਸ ਤੋਂ ਬਾਅਦ ਬੜੀ ਲੰਮੀ ਫਾਈਟ ਕਰਨ ਤੋਂ ਬਾਅਦ ਸੀਤਾ ਜੀ ਨੂੰ ਰਾਵਣ ਦੇ ਵਿੱਚੋਂ ਕੈਦ ਦੇ ਵਿੱਚੋਂ ਛੁਡਾ ਕੇ ਅਤੇ ਉਹਨਾਂ ਦਾ ਅੰਤ ਕਰਕੇ ਜਦੋਂ ਅਯੁੱਧਿਆ ਦੇ ਵਿੱਚ ਪਹੁੰਚੇ ਸਨ ਤਾਂ ਉਹਨਾਂ ਦੇ ਉੱਥੇ ਪਹੁੰਚਣ ਦੀ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ। ਸੋ ਸਾਰਾ ਹੀ ਉਸ ਦਿਨ ਦੇ ਉੱਤੇ ਹਰ ਪਾਸੇ ਰੋਸ਼ਨੀ ਹੀ ਰੋਸ਼ਨੀ ਨਜ਼ਰ ਆਉਂਦੀ ਹੈ। ਸੋ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ। ਇਸੇ ਤਰ੍ਹਾਂ ਹੀ ਸਿੱਖ ਧਰਮ ਦੇ ਵਿੱਚ ਵੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਜਦੋਂ ਉਹਨਾਂ ਨੂੰ ਕਿਹਾ ਗਿਆ ਸੀ ਉਸ ਸਮੇਂ ਦੇ ਰਾਜੇ ਨੇ ਕਿ ਤੁਹਾਨੂੰ ਅਸੀਂ ਮੁਕਤ ਕਰ ਦਿੰਦੇ ਹਾਂ, ਪਰ ਉਹਨਾਂ ਨੇ ਕਿਹਾ ਸੀ ਮੈਂ ਇਕੱਲਾ ਨਹੀਂ ਜਾਵਾਂਗਾ, ਜਿੰਨਾ ਚਿਰ ਜਿਹੜੇ ਬਵੰਜਾ ਰਾਜੇ ਜਿਨ੍ਹਾਂ ਨੂੰ ਨਜਾਇਜ਼ ਕੈਦ ਵਿੱਚ ਰੱਖਿਆ ਹੋਇਆ ਹੈ ਉਹਨਾਂ ਨੂੰ ਵੀ ਨਾਲ ਲੈ ਕੇ ਜਾਵਾਂਗਾ, ਤੇ ਨਹੀਂ ਤੇ ਮੈਨੂੰ ਵੀ ਮੈਂ ਵੀ ਇੱਥੋਂ ਨਹੀਂ ਤੁਹਾਡੇ ਕੋਲੋਂ ਜੇਲ੍ਹ ਚੋਂ ਜਾਣਾ ਚਾਹੁੰਦਾ। ਤਾਂ ਉਸ ਸਮੇਂ ਉਹਨਾਂ ਨੇ ਫਿਰ ਸ਼ਰਤ ਰੱਖੀ ਸੀ ਵੀ ਜਿੰਨਿਆਂ ਨੂੰ ਲਿਜਾ ਸਕਦੇ ਹੋ ਤੁਸੀਂ ਲੈ ਜਾਓ। ਫਿਰ ਉਹਨਾਂ ਨੇ ਬਵੰਜਾ ਕਲੀਆਂ ਦਾ ਜਿਹੜਾ ਸੀ ਇੱਕ ਚੋਲਾ ਸੀ, ਉਸ ਦੇ ਵਿੱਚ ਉਹਨਾਂ ਨੇ ਇੱਕ ਇੱਕ ਕਲੀ ਸੀ ਜਿਹੜੀ ਜਿੰਨੇ ਵੀ ਰਾਜੇ ਸਨ ਉਹਨਾਂ ਨੇ ਹੱਥ 'ਚ ਫੜੀ ਸੀ ਅਤੇ ਬਵੰਜਾ ਜਿਹੜੇ ਬਵੰਜਾ ਰਾਜਿਆਂ ਦੇ ਸਮੇਤ ਗਵਾਲੀਅਰ ਦੇ ਕਿਲ੍ਹੇ ਤੋਂ ਉਹ ਉੱਥੋਂ ਜਦੋਂ ਰਿਹਾ ਹੋ ਕੇ ਆਏ ਸਨ ਤੇ ਬਾਅਦ ਦੇ ਵਿੱਚ ਪਹੁੰਚੇ ਸਨ ਹਰਿਮੰਦਰ ਸਾਹਿਬ, ਜਿੱਥੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਅਤੇ ਬਾਕੀ ਵੀ ਸਾਰੀਆਂ ਸੰਗਤਾਂ ਦੇ ਵੱਲੋਂ ਹਰਿਮੰਦਰ ਸਾਹਿਬ ਦੇ ਵਿੱਚ ਦੀਪਮਾਲਾ ਕੀਤੀ ਜਾਂਦੀ ਹੈ। ਆਮ ਇੱਕ ਕਹਾਵਤ ਵੀ ਹੁੰਦੀ ਸੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਸੋ ਇਸ ਬੰਦੀ ਛੋੜ ਦਿਵਸ ਦੀਆਂ ਵੀ ਤੁਹਾਨੂੰ ਸਾਰਿਆਂ ਨੂੰ ਹੀ ਲੱਖ ਲੱਖ ਵਧਾਈਆਂ ਹੋਣ। ਮੈਨੂੰ ਉਮੀਦ ਹੈ ਹੀ ਪਤਾ ਹੈ ਕਿ ਸਾਰੇ ਜਣੇ ਹੀ ਇਸ ਦਿਨ ਦੇ ਉੱਤੇ ਆਪਣੇ ਆਪਣੇ ਜਿਹੜੇ ਵੀ ਤੁਹਾਡੇ ਧਾਰਮਿਕ ਸਥਾਨ ਆ, ਕੋਈ ਮੰਦਿਰ ਜਾਂਦਾ ਹੈ, ਕੋਈ ਗੁਰਦੁਆਰਾ ਸਾਹਿਬ ਜਾਂਦਾ ਹੈ, ਉੱਥੇ ਜਾ ਕੇ ਤੁਸੀਂ ਨਤਮਸਤਕ ਹੁੰਦੇ ਹੋ ਅਤੇ ਪ੍ਰਮਾਤਮਾ ਨੂੰ ਯਾਦ ਕਰਦੇ ਹੋ। ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਹੀ ਸਾਡੇ Sanjha Punjab U S A ਦੀ ਟੀਮ ਵੱਲੋਂ, ਜਿਹੜੇ ਸਾਰਾ ਸਾਲ ਹੀ ਸਾਡੇ ਨਾਲ ਤੁਸੀਂ ਜੁੜੇ ਰਹਿੰਦੇ ਹੋ, ਸਾਡੇ ਪ੍ਰੋਗਰਾਮ ਦੇਖਦੇ ਹੋ, ਅਸੀਂ diwali ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਪੇਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।